Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਟਿੰਕਾ ਜੱਟ। ਇਸ ਵੇਲੇ ਦੀ ਤੁਹਾਡੇ ਨਾਲ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਖਬਰ ਇਹ ਹੈ ਕਿ ਜਿਹੜੇ ਲੋਕ ਸ਼ਰਾਬ ਪੀਣ ਦੇ ਸ਼ੌਕੀਨ ਹਨ, ਅੱਜ ਉਹਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਐਕਸਾਈਜ਼ ਡਿਪਾਰਟਮੈਂਟ ਦੇ ਵੱਲੋਂ ਦੇਰ ਰਾਤ Ludhiana ਸ਼ਹਿਰ ਦੇ ਕੁਝ ਜਿਹੜੇ ਠੇਕੇ ਨੇ, ਉਹ Seal ਕੀਤੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Ludhiana ਦੇ ਭਾਰਤ ਨਗਰ ਚੌਂਕ ਦੀਆਂ, ਜਿੱਥੇ ਕਿ ਅੱਜ ਰਾਇਲ ਪੰਜਾਬ ਕੰਪਨੀ ਦੇ ਪੂਰੇ ਪੰਜਾਬ ਭਰ ਦੇ ਵਿੱਚ ਕੁਝ ਠੇਕੇ ਜਿਹੜੇ ਨੇ, ਉਹ Seal ਕੀਤੇ ਗਏ ਨੇ। ਤਸਵੀਰਾਂ ਤੁਹਾਨੂੰ Ludhiana ਦੇ ਭਾਰਤ ਨਗਰ ਚੌਂਕ ਦੀਆਂ ਦਿਖਾ ਰਹੇ ਨੇ। ਇਹ ਰਾਇਲ ਪੰਜਾਬ ਦੇ ਜਿਹੜੇ ਠੇਕੇ ਨੇ, ਬੀਤੀ ਰਾਤ ਐਕਸਾਈਜ਼ ਡਿਪਾਰਟਮੈਂਟ ਦੇ ਵੱਲੋਂ ਇਹ ਠੇਕੇ ਜਿਹੜੇ ਨੇ, ਉਹ Seal ਕੀਤੇ ਗਏ ਨੇ। ਹੁਣ ਦੇਖਣਾ ਤਾਂ ਇਹ ਹੋਵੇਗਾ ਵੀ ਇਹ ਠੇਕੇ ਕਦੋਂ ਖੁੱਲ੍ਹਦੇ ਨੇ ਤੇ ਕਿੱਦਾਂ ਖੁੱਲ੍ਹਦੇ ਨੇ, ਕਿਉਂਕਿ ਨਾ ਤਾਂ ਅੱਜ 2 ਅਕਤੂਬਰ ਹੈ, ਨਾ ਹੀ ਅੱਜ ਗਾਂਧੀ ਜਯੰਤੀ ਹੈ, ਪਰ ਜਿਹੜੇ ਠੇਕੇ ਨੇ ਉਹ ਬੰਦ ਨੇ। ਸ਼ਰਾਬ ਪੀਣ ਵਾਲੇ ਜਿਹੜੇ ਲੋਕ ਨੇ, ਉਹ ਨਿਰਾਸ਼ ਨੇ, ਗੇੜੇ ਤੇ ਗੇੜੇ ਮਾਰ ਰਹੇ ਨੇ, ਪਰ ਉਹਨਾਂ ਨੂੰ ਦਾਰੂ ਨਹੀਂ ਮਿਲ ਰਹੀ। ਨਵੀਆਂ ਤੇ ਤਾਜ਼ਾ ਤਸਵੀਰਾਂ ਦੇਖਣ ਦੇ ਤੁਸੀਂ ਦੇਖਦੇ ਰਹੋ Ludhiana Live.